3 ਜੁਲਾਈ ਨੂੰ ਦੁਪਹਿਰ 3 ਵਜੇ ਕੱਦਾਂ ਵਾਲੀ ਮੰਡੀ ਗੁਰਦਾਸਪੁਰ ਤੋਂ ਸ਼੍ਰੀ ਹਨੂਮਾਨ ਜਨਮ ਉਤਸਵ ਸ਼ੋਭਾ ਯਾਤਰਾ ਕੱਢੀ ਜਾਏਗੀ ਗੱਲਬਾਤ ਦੌਰਾਨ ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਦੇ ਪ੍ਰਧਾਨ ਪਵਨ ਸ਼ਰਮਾ ਤੇ ਚੇਅਰਮੈਨ ਰਵੀ ਮਹਾਜਨੇ ਨੇ ਦੱਸਿਆ ਕਿ ਸ਼ੋਭਾ ਯਾਤਰਾ ਵਿੱਚ ਸਹਿਯੋਗ ਕਰਨ ਵਾਲੀਆਂ ਸੰਸਥਾਵਾਂ ਦੀ ਇੱਕ ਮਹੱਤਵਪੂਰਨ ਬੈਠਕ ਹਨੂਮਨ ਚੌਕ ਵਿੱਚ ਕੀਤੀ ਗਈ ਹੈ ਜਿਸ ਵਿੱਚ ਸ਼ੋਭਾ ਯਾਤਰਾ ਦੇ ਦੌਰਾਨ ਅਨੁਸ਼ਾਸਨ ਨੂੰ ਬਣਾਈ ਰੱਖਣ ਦੇ ਲਈ ਜ਼ੋਰ ਦਿੱਤਾ ਗਿਆ ਹੈ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਆਗੂਆਂ ਨੇ ਕਿਹਾ ਕਿ ਬੈਠਕ ਵਿੱਚ ਸ਼ਿਵ ਭੂਮੀ ਸੰਗਲਪੁਰਾ ਰੋਡ विश्व हिंदू परिषद साईं परिवार श्री गुरुnabla दा सेवा समिति सेवा भारती ਦੇ ਸ਼ਹਿਰ ਦੀਆਂ ਹੋਰ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਸ਼ਾਮਲ ਸਨ ਸ਼ੋਭਾ ਯਾਤਰਾ ਦੇ ਸਮਾਪਨ ਦੇ ਬਾਅਦ ਸ਼ਰਧਾਲੂਆਂ ਦੇ ਲੰਗਰ ਦੀ ਜ਼ਿੰਮੇਵਾਰੀ साईं परिवार ਗੁਰਦਾਸਪੁਰ ਵੱਲੋਂ ਕੀਤੀ ਜਾ ਰਹੀ ਹੈ ਇਸ ਮੌਕੇ ਤੇ ਗੱਲਬਾਤ ਦੌਰਾਨ ਪ੍ਰਧਾਨ ਪੰਮਨ ਸ਼ਰਮਾ ਨੇ ਕਿਹਾ ਕਿ ਇਸ ਸਾਲ ਫੁੱਲਾਂ ਦੇ ਨਾਲ ਸਜੀ ਹੋਈ ਹਨੂਮਾਨ ਜੀ ਦੀ ਪਾਲਕੀ ਔਰ ਦੁਰਗਿਆਣਾ ਮੰਦਰ ਤੋਂ ਆਏ ਹੋਏ ਨੌਜਵਾਨ ਆਪਣੀ ਸ਼ਸਤਰ ਕਲਾ ਵੀ ਦਿਖਾਉਣਗੇ ਇਸ ਮੌਕੇ ਤੇ ਹੋਰਨਾਂ ਦੇ ਇਲਾਵਾ ਦਲਜੀਤ ਕੁਮਾਰ, ਅਨਪਮ ਡੋਗਰਾ, ਨਮੀਰ ਕੁਮਾਰ ਨੰਨਾ, ਮਨੋਜ ਰੈਣਾ, ਮਨਦੀਪ ਸ਼ਰਮਾ, ਰਿੰਕੂ ਭਾਰਤ ਪੂਸ਼ਨ ਗੋਗਾ ਸੁਮਿਤ ਭਾਰਤਵਾਜ ਪ੍ਰਤੀਪ ਪਹਾੜ ਜਨ ਨੀਲਮ ਪੂਰੇਵਾਲ ਮਮਤਾ ਗੋਇਲ ਧਿਕਸ਼ਾ ਮਹਿਰਾ ਅਤੇ ਪ੍ਰਸਿੱਧ ਸਮਾਜ ਸੇਵੀ ਮੈਡਮ ਸਾਹਿਬ ਕੌਰ ਆਦੀ ਵੀ ਹਾਜ਼ਰ ਸਨ ਇਸ ਮੌਕੇ ਤੇ ਵੱਖ-ਵੱਖ ਮਹਿਲਾ ਆਗੂਆਂ ਨੇ ਵੀ ਇਹ ਵਿਸ਼ਵਾਸ ਦਵਾਇਆ ਕਿ ਉਹ ਪੂਰਨ ਸਹਿਯੋਗ ਇਸ ਸਾਲ ਸ਼ੋਭਾ ਯਾਤਰਾ ਵਿੱਚ ਕਰਨਗੀਆਂ ਸਭ ਨੂੰ ਜੈ ਸ਼੍ਰੀ ਰਾਮ ਔਰ ਅੱਜ ਸਾਰੇ ਹੀ ਸ਼ਹਿਰ ਨਿਵਾਸੀਆਂ ਔਰ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਰਾਮ ਨੌਮੀ ਦੀ ਬਹੁਤ-ਬਹੁਤ ਵਧਾਈ ਅੱਜ ਜਿਹੜੀ ਅੱਜ ਦਾ ਜਿਹੜਾ ਇੱਕ ਮੀਟਿੰਗ ਰੱਖਿਆ ਦਾ ਮੇਖੋ ਦੇ ਸੀਗਾ ਵੀ ਜਿਹੜੀ 23 ਅਪ੍ਰੈਲ ਨੂੰ ਹਨੂਮਨ ਜਨਮotsਵ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਉਸ ਸ਼ੋਭਾ ਯਾਤਰਾ ਦੇ ਪਲਖਸ਼ ਦੇ ਵਿੱਚ ਸੀਗਾ ਵੀ ਉਸ ਸ਼ੋਭਾ ਯਾਤਰਾ ਨੂੰ ਕਿਸ ਤਰ੍ਹਾਂ ਭਾਵੇ ਬਣਾਇਆ ਜਾਵੇ ਅੱਜ ਕਾਫੀ ਸਾਡੇ ਸ੍ਰੀ ਆਤਨ ਜਾਗਰਣ ਮੰਚ ਦੇ ਮੈਂਬਰ ਪਿੰਡਾਂ ਚੋਂ ਵੀ ਆਏ ਨੇ ਨੀਲਮਹਰੀ ਆਏ ਨੇ ਕਾਲੇ ਵਾਲੀ ਆਏ ਨੇ ਕਰਾਲਾਂ ਤੋਂ ਹੋਰ ਵੀ ਕਾਫੀ ਸਾਡੇ ਮੈਂਬਰ ਐ ਜਿਨ੍ਹਾਂ ਨੇ ਯਾਤਰਾ ਨੂੰ ਭਾਵੇ ਬਣਾਉਣ ਵਾਸਤੇ ਬਹੁਤ ਹੀ ਵਧੀਆ ਵਿਚਾਰ ਦਿੱਤੇ ਨੇ ਔਰ ਅਸੀਂ ਇਹਨਾਂ ਦੇ ਵਿਚਾਰਾਂ ਨੂੰ ਅੱਗੇ ਲਾਗੂ ਕਰਦੇ ਹੋਏ ਉਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਨੂੰ ਚਲਾਵਾਂਗੇ ਦੋ ਸ਼ੋਭਾ ਯਾਤਰਾ ਨਿਕਲ ਰਹੀਆਂ ਲੰਦਾ ਨਹੀਂ ਹੈ ਕਿ ਇੱਕ ਹੋਣੀ ਚਾਹੀਦੀ ਹੈ ਸਾਰੇ ਸ਼ਹਿਰ ਚ ਉਤਸਵ ਵੀ ਕਹਿੰਦੇ ਸ਼ੋਭਾ ਯਾਤਰਾ ਵੀ ਇੱਕ ਹੋਣੀ ਚਾਹੀਦੀ ਹੈ ਬਿਲਕੁਲ ਹੀ ਤਾਲਮਿਲ ਕਰਕੇ ਇਕੱਠੀ ਹੋਣੀ ਚਾਹੀਦੀ ਬਿਲਕੁਲ ਜੀ ਇੱਕ ਹੋਣੀ ਚਾਹੀਦੀ ਹੈ ਔਰ ਤੁਹਾਡੇ ਮਾਧਮ ਰਾਈ ਇਹ ਦੱਸਣਾ ਚਾਹੁੰਦੇ ਆਂ ਕਿ ਹਨੂਮਾਨ ਜੀ ਦੇ ਪੰਡਤ ਜੀ ਮੰਦਿਰ ਦੇ ਜਿਹੜੇ ਪੰਡਤ ਜੀ ਨੇ ਬਹੁਤ ਹੀ ਵਧੀਆ ਇਨਸਾਨ ਨੇ ਉਹਨਾਂ ਦੇ ਨਾਲ ਸਾਡੀ ਗੱਲ ਵੀ ਹੋ ਚੁੱਕੀ ਆ ਔਰ ਅਗਲੀ ਵਾਰੀ ਜਿਹੜੀ ਅਸੀਂ ਸ਼ੋਭਾ ਯਾਤਰਾ ਵਾ ਉਹ ਇੱਕ ਕਰਨ ਜਾ ਰਹੇ ਆਂ ਔਰ ਤੁਹਾਡੇ ਬਾਦਮਰਾਈ ਇਹ ਦੱਸ ਦਈਏ ਵੀ ਜਿਹੜੀ ਅਗਲੀ ਸ਼ੋਭਾ ਯਾਤਰਾ ਵਾ ਹਨੂਮਾਨ ਮੰਦਿਰ ਜੀ ਦੇ ਪੰਡਤ ਜੀ ਦੀ ਰਹਿਨਮਾਈ ਦੇ ਹੇਠ ਕੱਢੀ ਜਾਏਗੀ ਔਰ ਇਸ ਯਾਤਰਾ ਨੂੰ ਇੱਕ ਕੀਤਾ ਜਾਏਗਾ ਕਿਉਂਕਿ ਇਸ ਵਾਰੀ ਤੇ ਨਹੀਂ ਹੋ ਸਕਦੀ ਇਸ ਵਾਰੀ ਦੋਨਾਂ ਨੇ ਹੀ ਕਾਰਡ ਵੰਡ ਦਿੱਤੇ ਨੇ ਇਸ ਵਾਰੀ ਨਹੀਂ ਪਰ ਅਗਲੀ ਵਾਰੀ ਸਮੂਹ ਸ਼ਹਿਰ ਨਿਵਾਸੀਆਂ ਨੂੰ ਇਹ ਆਸ਼ਵਾਸ਼ਣ ਦਿੰਨੇ ਆਂ ਕਿ ਅਗਲੀ ਵਾਰੀ ਯਾਤਰਾ ਜਿਹੜੀ ਉਹ ਇੱਕ ਕੱਢੀ ਜਾਏਗੀ ਇਸ ਵਾਰ ਸ਼ੋਭਾ ਯਾਤਰਾ ਚ ਨਵਾਂ ਕੀ ਹੋਣ ਜਾ ਰਿਹਾ ਕਾ ਇਸ ਵਾਰੀ ਇੱਕ ਤੇ ਜਿਹੜੇ ਦੁਰਗਿਆਣਾ ਮੰਦਰ ਤੋਂ ਗਤਕਾ ਟੀਮਾਂ ਆ ਰਹੀਆਂ ਨੇ ਬਾਕੀ ਹੋਰ ਵੀ ਕਾਫੀ ਆਕਰਸ਼ਣ ਦੇ ਕੇਂਦਰ ਨੇ ਯਾਤਰਾ ਦੇ ਵਿੱਚ ਯਾਤਰਾ ਦਾ ਆਕਰਸ਼ਣ ਦਾ ਕੇਂਦਰ ਮੇਨ ਹੁੰਦਾ ਹੈ ਸੰਗਤ ਔਰ ਅਹੀਂ ਸਾਰੇ ਸ਼ਹਿਰ ਨਿਵਾਸੀਆਂ ਦੇ ਅੱਗੇ ਅਪੀਲ ਕਰਨੇ ਆ ਆਪਣੇ ਜਿੰਨੇ ਪਿੰਡਾਂ ਤੋਂ ਵੀ ਜਿੰਨੇ ਆਏ ਨੇ ਮੈਂਬਰ ਉਹਨਾਂ ਨੂੰ ਵੀ ਅਪੀਲ ਕਰਨੇ ਵੀ ਵਾਦ ਸੰਗਤ ਜਿਹੜੀ ਆ ਵਾਦ ਤੋਂ ਵਾਦ ਲਿਆਓ ਕਿਉਂਕਿ ਯਾਤਰਾ ਦਾਕਰਸ਼ਨ ਜਿਹੜਾ ਵਾ ਉਹ ਸੰਗਤ ਆ ਇਸ ਕਰਕੇ ਯਾਤਰਾ ਜਿਹੜੀ ਆ ਵਾਦ ਤੋਂ ਵਾਦ ਜਿਹੜੀ ਸੰਗਤ ਨਾਲ ਭਰੀ ਹੋਵੇ ਤੇ ਸੁਣੀ ਲੱਗਦੀ ਆ ਜੈ ਸ਼੍ਰੀ ਰਾਮ ਜੀ ਸ੍ਰੀ ਸਨਤਨ ਜਾਗਨ ਮੰਚ ਵੱਲੋਂ ਜੀ ਪਹਿਲਾਂ ਤਾਂ ਸਭ ਨੂੰ ਅਜ ਰਾਮ ਨਵੀ ਦੀਆਂ ਬੋਬੋ ਮੁਬਾਰਕਾਂ ਹੁੰ ਜੀ ਤੇ ਅੱਜ ਜਿਹੜੀ ਸਾਡੀ ਮੀਟਿੰਗ ਹੈ ਲਗਾਤਾਰ ਅੱਗੇ ਵੀ ਮੀਟਿੰਗਾਂ ਚੱਲ ਰਹੀਆਂ ਤੇ ਸਾਡੇ ਸਾਰੇ ਮੈਂਬਰ ਪਿੰਡਾਂ 'ਚ ਹਰ ਜਗ੍ਹਾ ਜਾ ਕੇ ਹਰ ਇੱਕ ਨੂੰ ਸਾਡੀ ਆਉਣ ਵਾਲੀ ਜਿਹੜੀ ਸ਼ੋਭਾ ਯਾਤਰਾ ਹੈ 23 April ਨੂੰ ਦਿਨ ਮੰਗਲਵਾਰ ਹਨੂਮਾਨ ਜੀ ਦੇ ਜਨਮ ਦਿਵਸ ਤੇ ਆਪਾਂ ਮਨਾ ਰਹੇ ਹਾਂ ਉਹ ਸ਼ੁਭ ਯਾਤਰਾ ਵਾਲੇ ਆਪਾਂ ਡੇ ਬਾਈ ਡੇ ਮੀਟਿੰਗਾਂ ਵੀ ਚੱਲਦੀਆਂ ਸਾਰਾ ਉਹਦਾ ਮੁਕੰਮਲ ਆਪਾਂ ਤਿਆਰੀ ਵੀ ਕਰ ਲਈ ਹੈ ਤੇ گاਾਂ ਵੀ ਆਪਾਂ ਐਸੀ ਸਾਡੇ ਸ਼ਹਿਰ ਵਾਸੀਆਂ ਨੂੰ ਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ 23 April ਨੂੰ ਦਿਨ ਮੰਗਲਵਾਰ ਤੁਸੀਂ ਸਭ ਵੱਧ ਤੋਂ ਵੱਧ ਦੇ ਸ਼ੁਭ ਯਾਤਰੇ ਦੇ ਹਿੱਸਾ ਦੇ ਉਤੇ ਆਪਣਾ ਆਸ਼ੀਰਵਾਦ ਦਿਜੀਏ ਕ੍ਰਿਸ਼ਨਾ ਮੰਦਿਰ ਤੋਂ ਸ਼ੁਰੂ ਹੋਣੀ ਹੈ ਜੀ ਤੇ ਸਭ ਸ਼੍ਰੀ ਰਾਮ ਜੀ ਦਾ ਤੇ ਹਨੂਮਾਨ ਜੀ ਦਾ ਆਸ਼ੀਰਵਾਦ ਲਵੋ ਤੇ ਕਿੰਨੇ ਵਜੇ ਸ਼ੁਰੂ ਹੋਏਗੀ ਤੇ ਕਿੰਨੀ ਦਰ ਤੋ ਸ਼ਹਿਰ ਦਾ ਚੱਕਰ ਲਗਾ ਦੇ ਇਹ 3 ਵਜੇ ਜੀ ਸ਼ੁਰੂ ਹੋਣੀ ਹੈ ਜੀ ਕ੍ਰਿਸ਼ਨ ਮੰਦਿਰ ਤੋਂ ਤੇ ਸ਼ਹਿਰ ਦਾ ਆਪਾਂ ਪ੍ਰਿਕਰਮਾ ਕਰਕੇ ਤੇ 6 6:30 ਵਜੇ ਲੱਗੇ ਸਾਡਾ ਹੈ ਕਿ ਆਪਾਂ ਫਿਰ ਇਹਨੂੰ ਫਿਨਿਸ਼ ਕਰਨਾ ਹੋਵੇਗਾ